ਦੋਸਤੋ, India News ਤੇ ਤੁਹਾਡਾ ਸਵਾਗਤ ਹੈ। ਦੋਸਤੋ, ਦੁਨੀਆ ਰੰਗ ਬਰੰਗੀ ਹੈ, ਲੋਕ ਕਿਸ ਤਰ੍ਹਾਂ ਜਿੰਦੇ ਨੇਗੇ, ਪਰ ਤੁਹਾਨੂੰ ਅੱਜ ਇਹ ਅਜਿਹੇ ਸ਼ਖਸ ਨਾਲ ਮਿਲਾਵਾਂਗੇ ਜਿਹੜੇ ਕਿ ਲੁੱਕ ਵਾਈਜ਼ ਇਸ ਤਰ੍ਹਾਂ ਲੱਗਦਾ ਕਿ ਫੋਰਨ ਕੰਟਰੀ ਤੋਂ ਆਏ ਨੇਗੇ, ਪਰ ਪੰਜਾਬ ਦੇ ਰਹਿਣ ਵਾਲੇ ਇਹ ਸ਼ਖਸ ਨੇਗੇ ਦੀਪਕ ਨਾਗਪਾਲ ਜੀ। ਤਾਂ ਸਾਡੇ ਨਾਲ ਗੱਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਜੈ ਮਾਂ ਚਿੰਤਪੁਰਨੀ ਜੀ ਸਰ।
ਵੀਰ ਜੀ, ਕਿੰਨੇ ਟਾਈਮ ਤੋਂ ਤੁਸੀਂ ਇਸ ਤਰ੍ਹਾਂ ਲੁੱਕ 'ਚ ਰਹਿੰਦੇ ਹੋ? ਕੰਮ ਕੀ ਕਰਦੇ ਹੋ?
ਜੀ, ਮੇਰਾ ਇਵੈਂਟ ਮੈਨੇਜਮੈਂਟ ਦਾ ਤੇ ਸਿਕਿਉਰਿਟੀ ਦੇ ਬਾਊਂਸਰਾਂ ਦਾ ਕੰਮ ਹੈ। Valet parking, bouncer, bodyguard, PSO, ਕੋਈ ਵੀ ਚਾਹੀਦਾ ਉਹ ਕੰਮ।
ਉਮਰ ਦੀ ਗੱਲ ਕੀਤੀ ਜਾਵੇ, ਕਿੰਨੀ ਉਮਰ ਹੋਊਗੀ ਤੁਹਾਡੀ?
50 ਜੀ।
50।
ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ ਤੁਹਾਡੇ? ਲੜਦੇ ਨਹੀਂ ਇਸ ਤਰ੍ਹਾਂ ਤੁਸੀਂ ਇਸ ਲੁੱਕ 'ਚ ਰਹਿੰਦੇ ਹੋ?
ਨਹੀਂ ਜੀ, ਮੇਰਾ ਕਾਰੋਬਾਰ ਹੈ, ਜਿਵੇਂ ਕਹਿੰਦੇ ਆ ਬੱਚੇ ਮੰਨ ਲੈਂਦੇ ਗੱਲ, ਕੋਈ ਚੱਕਰ ਨਹੀਂ। ਇੱਕ ਇੱਕ ਦੋ ਵਾਰੀ ਬੋਲੇ, ਮੈਡਮ ਬੋਲੇ ਆ। ਆਪਾਂ ਤੁਹਾਨੂੰ ਪਤਾ ਹੈ, ਘਰ ਦੇ ਮੈਡਮ ਕੌਣ ਗੱਲ ਕਰਦਾ, ਜਿਹੜਾ ਘਰ ਦਾ ਇੰਚਾਰਜ ਹੀ ਹੋਵੇ। ਮੈਂ ਇੰਚਾਰਜ ਘਰ ਦਾ। ਨਹੀਂ ਬੋਲੇ, ਇੱਕ ਦੋ ਵਾਰੀ ਬੋਲਿਆ, ਹਟ ਗਏ, ਉਹਨਾਂ ਨੂੰ ਆਦਤ ਪੈ ਗਈ ਬਸ ਜੀ ਲੁੱਕ ਦੀ।
ਨੌਜਵਾਨ ਸੁਣਿਆ ਵੀ ਅੰਗਰੇਜ਼ ਵੀ ਤੁਹਾਡੇ ਨਾਲ ਖੜ ਖੜ ਕੇ ਫੋਟੋਆਂ ਖਿਚਾਉਂਦੇ ਨੇ।
ਹਾਂਜੀ, ਮੈਂ ਗੋਆ ਗਿਆ ਜੀ, ਬਾਊਂਸਰ ਲੈ ਕੇ 10 ਮੁੰਡੇ, ਪੰਜ ਕੁੜੀਆਂ। ਅੰਗਰੇਜ਼ ਬਹੁਤ ਲੈ ਕੇ ਫੋਟੋ ਦੇਖੇ ਮੇਰੇ ਡੀਪੀ ਨਾਲ ਬਸ ਸਿਕਿਉਰਿਟੀ ਦੇ ਬਾਊਂਸਰ ਅੰਗਰੇਜ਼ ਖੁਦ ਫੋਟੋ ਇੰਜੋਏ ਕਰ ਰਹੇ ਆ ਨਾਲ।
ਅੱਛਾ, ਗੋਆ ਤੋਂ ਵੀ ਤੁਹਾਡੇ ਜਿਵੇਂ ਕਿ ਬੁਲਾਉਂਦੇ ਨੇਗੇ ਬਾਉਂਸਰ ਵਾਸਤੇ?
ਨਹੀਂ, ਇੱਥੋਂ ਪਾਰਟੀਆਂ ਲੈ ਜਾਂਦੀ ਮੇਰੇ ਪਿੰਡ 'ਚ ਜੀ।
ਓਕੇ।
ਕੋਈ ਕੋਟਕਪੂਰੀ ਦੀ ਪੈਲਟੀ ਹੈ, ਕੋਈ ਫਰੀਦਕੋਟ ਦੀ ਹੈ ਜਾਂ ਕੋਈ ਜਲੰਧਰ ਪਾਰਟੀ। ਨਾਗਪੁਰ ਜੀ, ਤੁਸੀਂ ਸਾਡੇ ਨਾਲ ਚੱਲੋ ਬਾਊਂਸਰ ਲੈ ਕੇ। ਮੈਂ ਜੀ ਮੁੰਡੇ ਭੇਜ ਦੇਣਾ। ਨਹੀਂ ਨਹੀਂ ਨਹੀਂ, ਮੁੰਡੇ ਤਾਂ ਕਹਿੰਦੇ ਹੈਗੇ ਆ, ਨਾਲ ਸਾਨੂੰ ਲੈ ਕੇ ਜਾਣਾ। ਤੇ ਉੱਥੇ ਲੈ ਕੇ ਉਹਨਾਂ ਗੱਡੀਆਂ ਕਰ ਲਈਆਂ, ਕਿਸੇ ਨੇ ਮਰਸੀਡੀ ਕਰਾ ਲਈ, ਥਾਰ ਕਰਾ ਲਈਆਂ, ਫਿਰ ਉਹਨਾਂ ਲਈ ਪਤਾ ਇੰਜੋਏ ਕਰਾਉਣੇ ਪੂਰਾ ਸਾਰੇ ਗੋਆ ਦੇ ਜੀ, ਮੈਂ ਨਾਰਥ ਗੋਆ ਦਾ ਸਾਰਾ ਇੰਜੋਏ ਕਰਾਉਣਾ ਨਾਰਥ ਗੋਆ ਦਾ ਮੈਂ।
50 ਸਾਲ ਦੀ ਉਮਰ 'ਚ ਕਿੰਨੀ ਵਾਰੀ ਲੁੱਕ ਚੇਂਜ ਕਰ ਲਈ?
ਪਹਿਲਾਂ ਤਾਂ ਦੇਖੋ ਜੀ, ਜਦੋਂ ਸੀਗਾ ਜੀ ਮੈਂ ਡਰਾਈਵਿੰਗ ਕਰਦਾ ਸੀਗਾ 100 ਰੁਪਏ ਦਿਹਾੜੀ ਤੇ ਪਿੰਡ ਦੇ ਕੋਲ ਆਪਣੇ ਸਟੈਂਡ ਤੇ। ਉਹ ਤਾਂ ਮੇਰੀ ਲੁੱਕ ਤਾਂ ਦੇਖੋ ਜੀ ਐਂ ਰਹੀ ਹੈ 2010 11 ਤੱਕ। ਉਹਦੇ ਕੰਮ ਚੇਂਜ ਕੀਤਾ ਤੇ 12 ਤੋਂ ਬਾਅਦ ਮੈਂ ਲੁੱਕ ਚੇਂਜ ਕੀਤੀ ਹੈ ਜੀ।
ਇਸ ਤੋਂ ਪਹਿਲਾਂ ਕੀ ਕੰਮ ਕਰਦੇ ਜੇ ਗੱਲ ਕੀਤੀ ਜਾਵੇ, ਬਾਉਂਸਰ ਦਾ ਕੰਮ ਸ਼ੁਰੂ ਤੋਂ ਹੀ ਨਹੀਂ ਕਰਦੇ?
ਨਹੀਂ ਜੀ, ਮੈਂ ਜ਼ੀਰੋ ਪੁਆਇੰਟ ਤੋਂ ਉੱਠੇ ਜੀ, ਮੈਂ ਡਰਾਈਵਰੀ ਕਰਦਾ ਜੀ ਸਟੈਂਡ ਤੇ, 100 ਰੁਪਏ ਦਿਹਾੜੀ ਜਾਂਦੇ ਗੱਡੀਆਂ ਤੇ, ਲੋਕਾਂ ਨੂੰ ਕਾਰਾਂ ਤੇ, ਸ਼ਹਿਰ ਦੇ ਲੋਕਾਂ ਨਾਲ ਜਾਂਦੇ ਰਹੇ ਜੀ। ਸਾਰਾ ਸ਼ਹਿਰ ਜਾਂਦਾ ਉਹਨਾਂ ਨਾਲ ਦਿਹਾੜੀ ਜਾਂਦੇ ਰਹੇ, ਉਹਨਾਂ ਸਾਫ ਸੁਥਰਾ ਕੰਮ ਕਰਦੇ ਨੇ। ਉਹ ਮੈਨੂੰ ਲਾਈਕ ਕਰਨ ਲੱਗ ਗਏ ਜੀ। ਅੱਗੇ ਤਾਂ ਮੋਬਾਈਲ ਹੁੰਦੇ ਨਹੀਂ ਸੀਗੇ, ਉਹ ਆਇਆ ਸੀਗਾ ਮੋਬਾਈਲ ਪੈਨਾਸੋਨਿਕ ਦਾ ਡੰਡੀ ਜਿਹਾ ਲਾਇਆ ਸੀਗਾ, ਔਖੇ ਸੌਖੇ ਨੂੰ ਉਹ ਲਿੱਤਾ ਜੀ ਮੈਂ 5-6 ਹਜ਼ਾਰ ਦਾ ਜੀ। ਉਹ ਟਾਈਮਾਂ 'ਚ ਫਿਰ ਉਹ ਨੰਬਰ ਲੈ ਕੇ ਲੋਕ ਫੋਨ ਕਰਨ ਲੱਗ ਗਏ, ਲੈ ਕੇ ਆਉਣ ਲੱਗ ਗਏ ਜੀ। ਵਧੀਆ ਕੰਮ ਚੱਲਿਆ ਜੀ ਮੇਰਾ।
ਕਿੰਨੇ ਕੁ ਆਕਰਸ਼ਿਤ ਹੁੰਦੇ ਨੇ ਨੌਜਵਾਨ ਤੁਹਾਨੂੰ ਦੇਖ ਕੇ ਦਾ ਲੋਕ ਪੰਜਾਬ ਦੇ?
ਬਹੁਤ ਹੁੰਦੇ ਆ ਜੀ। ਹੁਣ ਮੈਂ ਕੀ ਦੱਸਾਂ, ਮੈਂ ਤਾਂ ਕਿੱਥੇ ਕਿੱਥੇ ਜਾਇਆ ਆ, ਕੋਈ ਹਿਸਾਬ ਹੀ ਨਹੀਂ ਜੀ। ਜਿਹਦਾ ਲੁੱਕ ਚੇਂਜ ਕੀਤੀ ਹੈ ਜਦੋਂ ਦੀ, ਉਹਦਾ ਲੋਕ ਦੇਖਦੇ ਆ, ਯਾਰ ਕਿਆ ਬਾਤ ਹੈ ਭਾਈ ਯਾਰ, ਕਹਿੰਦੇ ਯਾਰ ਬਹੁਤ ਬੈਸਟ। ਜਿਹੜੇ 2000 ਤੋਂ ਬਾਅਦ ਪਲੱਸ ਬੱਚੇ ਜਨਮ ਹੋਇਆ ਬੱਚਿਆਂ ਦਾ, ਉਹਨਾਂ ਨੂੰ ਪਤਾ ਹੈ ਜੀ। ਜਿਹੜੇ ਹੁਣ 70 75 ਦੇ ਆ ਜਾਂ ਕੋਈ 60 ਦੇ ਆ, ਉਹਨਾਂ ਦਾ ਕੀ ਦੇਖਿਆ। ਅੱਗੇ ਹੁੰਦੇ ਸੀਗੇ, ਜੇ ਮੇਰਾ 75 ਦਾ ਜਨਮ ਹੈ ਜੀ, ਅਸੀਂ ਕਦੇ ਕਿਸੇ ਘਰੇ ਵੜ ਕੇ ਉੱਥੇ ਖੇਡੀ ਜਾਂਦੇ, ਉੱਥੇ ਖਾਈ ਪੀ ਜਾਂਦੇ, ਕਬੱਡੀ ਖੇਡਣ ਲੱਗ ਗਏ, ਉਹ ਕਰਨ ਲੱਗ ਗਏ, ਕਿਤੇ ਮਾਹੌਲ ਬਹੁਤ ਵਧੀਆ ਸੀਗਾ।
ਕਿੰਨੀ ਫਿਲਮਾਂ 'ਚ ਤੁਸੀਂ ਰੋਲ ਕੀਤਾ ਜੇ ਗੱਲ ਕੀਤੀ ਜਾਵੇ?
ਮੈਂ ਜੀ ਦੋ ਫਿਲਮਾਂ ਰੋਲ ਕੀਤਾ ਜੀ, ਇੱਕ ਬੱਲੀ ਬਲੈਕੀ 'ਚ ਕੀਤਾ, ਇੱਕ ਮੈਂ ਐਸਪੀ ਪਰਮ ਟੈਲੀਫਿਲਮ ਕੀਤਾ, ਐਸਪੀ ਪਰਮ ਟੈਲੀਫਿਲਮ ਹੈ, ਉਹ ਕਿਤੇ ਦੇਵੀ ਸ਼ਰਨ ਰੋਲ ਕਰਾਇਆ ਸੀ, ਵਧੀਆ ਕਰਾਇਆ ਜੀ ਮੇਰਾ। ਹਾਂਜੀ।
ਕਿੰਨੇ ਨੌਜਵਾਨਾਂ ਨੂੰ ਰੁਜ਼ਗਾਰ ਦਿੰਦੇ ਹੋ ਇਸ ਵਕਤ ਜੇ ਗੱਲ ਕੀਤੀ ਜਾਵੇ, ਤੇ ਨਸ਼ੇ ਕਰਨ ਵਾਲੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਜੀ ਮੈਂ ਕੋਣ ਰੁਜ਼ਗਾਰ ਦੇ ਨਾਲ ਜੀ?
ਤੁਹਾਡੇ ਨਾਲ ਤਾਂ ਜੁੜੇ ਨੇ ਨਾ ਜੀ।
ਨਹੀਂ, ਨਾਲ ਜੁੜੇ ਆ ਜੀ।
ਤੁਸੀਂ ਨਾਲ ਲੈ ਕੇ ਜਾਂਦੇ ਹੋ, ਨਹੀਂ ਤਾਂ ਕਿਸੇ ਨੂੰ ਕੀ ਪਤਾ ਹੁੰਦਾ ਵੀ ਉੱਥੇ ਡਿਊਟੀ ਕਰਨੀ ਆ ਬਾਉਂਸਰ ਦੀ, ਹੈ ਨਾ? ਇਹ ਤੁਸੀਂ ਮੇਨ ਇੰਜਨ ਹੁੰਦਾ ਹੈ, ਕਹਿੰਦਾ ਡੱਬੇ ਪਿੱਛੇ ਲੱਗਦੇ ਆ, ਉਸ ਤਰ੍ਹਾਂ ਹੀ ਤੁਹਾਡੇ ਨਾਲ ਨੌਜਵਾਨ ਜੁੜੇ ਨੇ।
ਸਰ ਜੀ ਮੈਂ ਰੁਜ਼ਗਾਰ ਤਾਂ ਪਹਿਲਾਂ ਗੱਲ ਸੁਣੋ ਜੀ, ਰੁਜ਼ਗਾਰ ਤਾਂ ਉਹ ਮਾਂ ਚਿੰਤਪੁਰਨੀ ਹੈ, ਪਰਮਾਤਮਾ ਵਾਹਿਗੁਰੂ ਅੱਲਾ ਉਹ ਦਿੰਦਾ ਜੀ। ਮੇਰੇ ਨਾਲ ਤਾਂ ਐਂ ਹੀ ਜੁੜੇ ਆ ਜੀ, ਸਰ ਮੈਨੂੰ ਕੰਮ ਚਾਹੀਦਾ ਹੈ, ਆ ਜਾਓ ਜੀ। ਦਿਹਾੜੀਦਾਰ ਕੰਮ ਹੈ ਜੀ, ਡੇਲੀ ਸਰਵਿਸ ਦਾ। ਕੋਈ ਚੀਜ਼ ਚਾਹੀਦੀ ਹੈ ਕਿਸੇ ਨੂੰ ਹੋਰ ਹੈ, ਹਾਂਜੀ, 10 ਬੰਦੇ ਚਾਹੀਦੇ ਪਾਰਕਿੰਗ ਵਾਲੇ, ਮੁੰਡੇ ਬੁਲਾਏ ਜਿਹੜੇ ਵਿਹਲੇ ਆ ਜਾਓ। ਮੈਂ ਮੁੰਡਿਆਂ ਨੂੰ ਆਖਿਆ ਬਾਈ ਜੇ ਤੁਹਾਨੂੰ ਕਿਤੇ ਜੋਬ ਮਿਲਦੀ ਹੈ 5000 10,000 ਜਾ ਕੇ ਲੱਗ ਜਾਓ, ਮੈਨੂੰ ਮੁੰਡੇ ਹੋਰ ਆ ਜਾਣਗੇ। ਹਿੰਦੁਸਤਾਨ 'ਚ ਬੇਰੁਜ਼ਗਾਰੀ ਹੈਗੀ ਹੈ ਜੀ, ਨੌਕਰੀ ਵੀ ਹੈਗੀ ਹੈ, ਸਰਕਾਰੀ ਨੌਕਰੀ ਵੀ ਹੈਗੀ ਹੈ ਜੀ। ਹੁਣ ਤੁਸੀਂ ਦੇਖੋ ਜੀ, ਸਰਕਾਰ ਨੇ ਪੋਸਟ ਪਾਈ 10,000 ਨੌਕਰੀ ਦੀ, ਫਾਰਮ ਲੱਖ ਭਰਿਆ ਗਿਆ, ਨੌਕਰੀ 10,000 ਬੱਚੇ ਨੂੰ ਮਿਲੂਗਾ ਨਾ ਜੀ, ਚਾਹੇ ਜੈਂਟਸ ਹੈ ਚਾਹੇ ਲੇਡੀਜ਼ ਹੈ, ਨੌਕਰੀ 10,000 ਬੱਚੇ ਨੂੰ ਮਿਲਣੇ ਆ। ਜਿਹੜਾ ਬਾਕੀ ਬੱਚਾ ਹੈ, ਕੋਈ ਛੋਟਾ ਮੋਟਾ ਕੰਮ ਕਰੇ, ਕਿਸੇ ਸਿਕਿਉਰਿਟੀ ਤੇ ਲੱਗ ਜੇ, ਕਿਸੇ ਸ਼ੋਰੂਮ 'ਚ ਲੱਗ ਜੇ, ਹਾਂਜੀ, ਕਿਸੇ ਸਾਥ ਜੁੜੇ ਜਾਂ ਆਪਦਾ ਕੰਮ ਕਰ ਲੈ ਛੋਟਾ ਮੋਟਾ ਕੋਈ। ਹੁਣ ਆਪਾਂ ਦੇਖਦੇ ਹਾਂ ਜੀ, ਕੋਈ ਨਾ ਸਰਦਾਰ ਕੁਛ ਕਰੀ ਕੰਮ ਕਰੀ, ਕੋਈ ਕੰਮ ਕਰੀ ਜਾਂਦੇ ਆ, ਵਧੀਆ ਸਾਫ ਸੁਥਰਾ ਕੰਮ ਕਰਦੇ, ਠੇਲੇ ਲਾਈ ਜਾਂਦੇ ਸਰਦਾਰ, ਦੇਖੋ ਜੀ ਅੱਡੇ ਲਾਈ ਜਾਂਦੇ ਆ ਗੋਲ ਗੱਪਿਆਂ ਦੇ, ਕੀ ਪੀਜ਼ੇ ਦੇ, ਕੀ ਦੇਖਦੇ ਹਾਂ ਆਪਾਂ ਕਰਦੀ।
ਤਾਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਬਿਲਕੁਲ ਜੀ, ਇਹ ਨੇ ਦੀਪਕ ਨਾਗਪਾਲ ਜੀ, ਉਹ ਨੌਜਵਾਨਾਂ ਨੂੰ ਇੱਕ ਚੰਗਾ ਮੈਸੇਜ ਦੇ ਰਹੇ ਨੇ ਜਿਹੜੇ ਕਿ ਨੌਜਵਾਨ ਨਸ਼ਾ ਕਰਦੇ ਨੇਗੇ, ਆਪਣੀ ਜ਼ਿੰਦਗੀ ਨੂੰ ਖਰਾਬ ਕਰਦੇ ਨੇ। ਪਰ ਇਹਨਾਂ ਦੀ ਉਮਰ ਦੇਖ ਕੇ ਤੁਸੀਂ ਇਸ ਤਰ੍ਹਾਂ ਅੰਦਾਜ਼ਾ ਲਾ ਸਕਦੇ ਹੋ, ਇਹ ਨੌਜਵਾਨਾਂ ਸਰੀਰ ਪੱਖੋਂ ਪੰਜਾਬ ਪਲੱਸ ਜਿਹੜੀ ਕਿ ਇਹਨਾਂ ਦੀ ਸਰੀਰ ਪੱਖੋਂ ਉਮਰ ਦੇ ਹਿਸਾਬ ਨਾਲ ਤੁਸੀਂ ਮਾਡਲ ਲੁੱਕ ਦੇਖ ਰਹੇ ਹੋ, ਪਰ ਉਹ ਨੌਜਵਾਨ ਜਿਹੜੇ ਕਿ ਅੱਜ ਕੱਲ੍ਹ ਨਸ਼ਾ ਕਰਦੇ ਨੇਗੇ, ਕੰਮਕਾਜ ਕਰਦੇ ਨੇਗੇ, ਤਾਂ ਉਹ ਨੌਜਵਾਨਾਂ ਨੂੰ ਇੱਕ ਚੰਗਾ ਮੈਸੇਜ ਦੇ ਰਹੇ ਨੇ। ਕੈਮਰਾਮੈਨ ਕਰਨ ਨਾਗਪਾਲ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।